ਨੇ ਉਹ ਇਸ ਕਤਲ ਨੂੰ ਪ੍ਰਮੋਟ ਕਰ ਰਹੇ ਨੇ ਸਹੀ ਦੱਸ ਰਹੇ ਨੇ ਹਣਾ ਤੇ ਇਹ ਜਿਹੜਾ ਨਿਹੰਗ ਹੈ ਕੀ ਨਾਮ ਸੀ ਇਹਦਾ ਅਮਰਿਤਪਾਲ ਮਹਿਰੋ ਅਮਰਿਤਪਾਲ ਮਹਿਰੋ ਅਮਰਿਤਪਾਲ ਮਹਿਰੋ ਜਿਹੜਾ ਬੰਦਾ ਆ ਤੇ ਇਹਦੇ ਜਿਹੜੇ ਦੋ ਸਾਥੀ ਆ ਇਹਨਾਂ ਨੇ ਉਸ ਨੂੰ ਧੋਖੇ ਦੇ ਨਾਲ ਬੁਲਾਇਆ ਪ੍ਰਮੋਸ਼ਨ ਦਾ ਲਾਲਚ ਦੇ ਕੇ ਵੀ ਅਸੀਂ ਪ੍ਰਮੋਸ਼ਨ ਕਰਾਣੀ ਹੈ ਉੱਥੇ ਜਾ ਕੇ ਇਹਨਾਂ ਨੇ ਧੋਖੇ ਦੇ ਨਾਲ ਉਹਦਾ ਕਤਲ ਕਰ ਦਿੱਤਾ ਤਿੰਨਿਆਂ ਨੇ ਮਿਲ ਕੇ ਮੈਨੂੰ ਦੱਸਿਓ ਕਿੱਥੇ ਦੀ ਬਹਾਦਰੀ ਆ ਜਿਹੜੇ ਸਿੱਖ ਬੁੱਧੀਜੀਵੀ ਆ ਸੋਸ਼ਲ ਸਾਈਡ ਦੇ ਉੱਤੇ ਉਹਨੂੰ ਸੂਰਮਾ ਕਹਿ ਰਹੇ ਆ ਯੋद्धा ਕਹਿ ਰਹੇ ਆ ਮੈਨੂੰ ਦੱਸੋ ਖਾਲਸਾ ਕਦੋਂ ਕਹਿੰਦਾ ਸਾਡੇ ਗੁਰੂਆਂ ਨੇ ਕਦੋਂ ਕਿਹਾ ਕੀ ਨਹੀਂ ਹੱਥੇ ਉੱਤੇ ਵਾਰ ਕਰੋ ਜਾਂ ਔਰਤ ਉੱਤੇ ਵਾਰ ਕਰੋ ਬੱਚੇ ਉੱਤੇ ਵਾਰ ਕਰੋ ਖਾਲਸਾ ਕਹਿੰਦਾ ਕਿ ਅਸੀਂ ਨਹੀਂ ਹੱਥੇ ਉੱਤੇ ਔਰਤ ਉੱਤੇ ਤੇ ਬੱਚੇ ਉੱਤੇ ਵਾਰ ਨਹੀਂ ਕਰਨਾ ਜਦਕਿ ਇਹ ਲੋਕ ਗੁਰਬਾਣੀ ਤੋਂ ਉਲਟ ਚੱਲ ਰਹੇ ਨੇ ਗੁਰੂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੋਂ ਉਲਟ ਚੱਲ ਰਹੇ ਨੇ ਆਪਣੀ ਚੌਧਰ ਚਲਾਉਣ ਵਾਸਤੇ ਇਹਨਾਂ ਲੋਕਾਂ ਨੇ ਕਤਲ ਕੀਤਾ ਨਿਊਜ਼ ਜਿਹੜਾ 18 ਚੈਨਲ ਹੈ ਪੰਜਾਬੀ ਉਹਦੇ ਉੱਤੇ ਦਿਖਾਇਆ ਜਾ ਰਿਹਾ ਕਿ ਹੋ ਸਕਦਾ ਉਹਦਾ ਬਲਾਤਕਾਰ ਵੀ ਹੋਇਆ ਹੋਵੇ ਇਹਨਾਂ ਨੇ ਉਸ ਰੇਪ ਨੂੰ ਛੁਪਾਉਣ ਵਾਸਤੇ ਉਹਦਾ ਕਤਲ ਕੀਤਾ। ਇਹਨਾਂ ਲੋਕਾਂ ਦੀ ਇੱਕ ਥਿਓਰੀ ਬਣ ਗਈ ਹੈ ਕਿ ਆਪਸੀ ਰੰਜਿਸ਼ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਆਪਸੀ ਮਸਲਾ ਆ ਤੁਹਾਡੀ ਮੇਰ ਨਾਲ ਨਹੀਂ ਬੰਦੀ ਜਾਂ ਮੇਰੀ ਤੁਹਾਰ ਨਾਲ ਨਹੀਂ ਬੰਦੀ ਕਤਲ ਕਰਦੇ ਹੋ ਉਸ ਤੋਂ ਬਾਅਦ ਮੁੱਦਾ ਕੀ ਬਣਾ ਲਓ ਬੇਅਦਬੀ ਦਾ। ਇਹਨੂੰ ਹੁਣ ਪੰਜਾਬ ਦਾ ਮੁੱਦਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਮੈਂ ਕਹਿੰਦਾ ਉਹ Hindu ਪਰਿਵਾਰ ਦੀ ਲੜਕੀ ਸੀਗੀ। ਮੈਂ ਤੁਹਾਨੂੰ Facebook ਦੇ ਉੱਤੇ ਜਾਂ Instagram ਦੇ ਉੱਤੇ ਹਜ਼ਾਰੇ ਇਹੋ ਜਿਹੀਆਂ ਕੁੜੀਆਂ ਦਿਖਾ ਦੇਵਾਂਗਾ ਜਿਹੜੀਆਂ ਸਰਲੀਨ ਕੋਰ ਹੈ। ਕਿਰਨਜੀਤ ਕੌਰ ਰਾਖੀ ਗਿੱਲ ਜੱਟੀਆਂ ਪੰਜਾਬ ਦੀਆਂ ਪੇ ਚੱਲ ਰਿਆ ਸਰੇ ਆਮ ਉਹਨਾਂ ਦੇ ਉੱਤੇ ਨੰਗ ਚੱਲ ਰਿਆ ਨੰਗ ਜੜਾਂ ਚੱਲ ਰਿਆ ਵਾ ਨੰਗ ਚੱਲ ਰਹੀਆਂ ਵਾ ਕਿਰਨਜੀਤ ਕੌਰ ਜਿਹੜੀ ਆ ਸੰਨੀ ਲਿਓਣ ਸੰਨੀ ਲਿਓਣੀ ਦੁਨੀਆ ਜਾਣਦੀ ਆ ਕਿ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਇਹੋ ਜਿਹਾ ਕੋਈ ਸ਼ਖਸ ਹੋਏਗਾ ਜਿਹਨੇ ਉਹਦੀ ਵੀਡੀਓ ਨਾ ਦੇਖੀ ਹੋਵੇ ਉਹਦੇ ਨਾਲੋਂ ਜ਼ਿਆਦਾ ਗੰਦ ਤਾਂ ਇਸਤੀ ਨੇ ਨਹੀਂ ਸੀ ਪਾਇਆ ਉਹਦੇ ਨਾਲੋਂ ਜ਼ਿਆਦਾ ਗੰਦ ਤਾਂ ਕਮਲਕੌਰ ਨੇ ਨਹੀਂ ਸੀ ਪਾਇਆ ਨਾ ਕਮਲਕੌਰ ਸਿਰਫ ਗੰਦ ਬੋਲਦੀ ਸੀ ਉਹ ਗਲਤ ਦਿਖਾਂਦੀ ਕੁਝ ਵੀ ਨਹੀਂ ਸੀ। ਕਮਲਕੌਰ ਤੁਸੀਂ ਕਹਿ ਰਹੇ ਹੋ ਕਿ ਕਤਲ ਨੂੰ ਕਤਲ ਨੂੰ ਚਲੋ ਕੋਈ ਨਹੀਂ ਠਈ ਰਾਂਦਾ। ਨਹੀਂ ਠਹਿ ਰਾਂਦਾ ਠੀਕ ਹੈ ਕਾਨੂੰਨ ਆਪਣਾ ਕੰਮ ਕਰੇਗਾ ਜੋ ਆ। ਪਰ ਤੁਸੀਂ ਕਮਲਕੌਰ ਦੀਆਂ ਵੀਡੀਓਜ਼ ਦੇਖੀਆਂ? ਬਿਲਕੁਲ ਦੇਖੀਆਂ। ਤੁਹਾਨੂੰ ਲੱਗਦਾ ਕਿ ਉਹ ਸਹੀ ਸੀ ਫੈਮਿਲੀ ਜੀ ਬੈਕ ਦੇ ਦੇਖਣ ਵਾਲੀਆਂ ਸੀ? ਮੈਂ ਕਹਿੰਦਾ ਬੇਸ਼ੱਕ ਗਲਤ ਸੀ। ਪਰ ਸਾਨੂੰ ਕਿਹਨੇ ਹੱਕ ਦਿੱਤਾ ਕਿ ਅਸੀਂ ਕਿਸੇ ਦਾ ਕਤਲ ਕਰ ਦਈਏ? ਕਮਲਕੌਰ ਦੀਆਂ ਵੀਡੀਓਜ਼ ਨੂੰ ਤੁਸੀਂ ਆਪਣੀ ਫੈਮਿਲੀ ਜੀ ਬੈਕ ਦੇਖ ਸਕਦੇ ਹੋ? ਮੈਂ ਕਹਿੰਦਾ ਭਾਜੀ ਆਪਾਂ ਦੇਖ ਸਕਦੇ ਆ ਜਾਂ ਨਹੀਂ ਦੇਖ ਸਕਦੇ ਇੱਕ ਵੱਖਰੀ ਗੱਲ ਹੈ। ਤੁਸੀਂ ਸਹੀ ਹੋ ਜਾਂ ਗਲਤ ਹੋ ਇਹ ਮੇਰਾ ਆਪਣਾ ਵਿਚਾਰ ਹੋ ਸਕਦਾ ਮੇਰੀ ਆਪਣੀ ਵਿਚਾਰਧਾਰਾ ਹੋ ਸਕਦੀ ਹੈ ਪਰ ਮੈਂ ਮੈਨੂੰ ਕਿਹਨੇ ਹੱਕ ਦਿੱਤਾ ਕਿ ਮੈਂ ਇਸ ਚੀਜ਼ ਨੂੰ ਜੱਜ ਕਰਾਂ ਜਾਂ ਮੈਂ ਆਪੇ ਹੀ ਫੈਸਲਾ ਕਰ ਲਵਾਂ ਕਿ ਇਹਦਾ ਕਤਲ ਹੋਣਾ ਚਾਹੀਦਾ ਹੈ ਇਹਨੂੰ ਜੀਣ ਦਾ ਕੋਈ ਹੱਕ ਨਹੀਂ ਦੱਸੋ ਨਾ ਮੈਨੂੰ ਇਹਨਾਂ ਲੋਕਾਂ ਨੂੰ ਕਿਹਨੇ ਹੱਕ ਦਿੱਤਾ ਕਿ ਇਹ ਕਿਸੇ ਦਾ ਜਾ ਕੇ ਕਤਲ ਕਰ ਦੇਣ ਆਪੇ ਹੀ ਜੱਜ ਬਣੇ ਫਿਰਦੇ ਨੇ ਇਹ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਹੈ ਕਾਨੂੰਨ ਹੈ ਦੇਸ਼ ਸਾਡਾ ਸੰਵਿਧਾਨ ਦੇ ਹਿਸਾਬ ਨਾਲ ਚੱਲੇਗਾ ਕਾਨੂੰਨ ਦੇ ਹਿਸਾਬ ਨਾਲ ਚੱਲੇਗਾ ਜਾਂ ਨਾ ਖੋਤਿਆਂ ਦੇ ਹਿਸਾਬ ਨਾਲ ਚੱਲੇਗਾ ਪਰ ਅੱਜ ਤੁਸੀਂ ਇੱਕ ਅਕਾਲ ਤਖਤ ਦੇ ਜੱਥੇਦਾਰ ਦਾ ਬਿਆਨ ਸੁਣਿਆ ਹੋਵੇਗਾ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਲਕਚਰ ਤਾਂ ਨਹੀਂ ਹੋਣੀ ਚਾਹੀਦੀ। ਨਹੀਂ ਲਕਚਰ ਤਾਂ ਨਹੀਂ ਹੋਣੀ ਚਾਹੀਦੀ ਠੀਕ ਹੈ। ਮੇਰੀ ਗੱਲ ਸੁਣੋ। ਇੱਕ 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 ਛੋਟਾ ਜਿਹਾ ਹੋਰ ਆਪਾਂ ਐਡ ਕਰ ਲਈਏ। ਅਕਸ਼ਿਰੀ ਅਕਾਲ ਸਖ ਸਾਹਿਬ ਦੇ ਜਿਹੜੇ ਹੈਡ ਗਰੰਟੀਆਂ ਮਲਕੀਸ਼ ਸਿੰਘ ਜੀ ਉਹਨਾਂ ਨੇ ਤਾਂ ਕਤਲ ਨੂੰ ਜਾਇਜ਼ ਠਹਿਰਾਤਾ ਕਿ ਆਵੀ ਸਹੀ ਕੀਤਾ ਜੋ ਹੋਇਆ ਸਹੀ ਹੋਇਆ। ਬਿਲਕੁਲ ਮੈਂ ਉਸੇ ਗੱਲ ਦਾ ਜਵਾਬ ਦੇਣ ਲੱਗਿਆ। ਇਹਨਾਂ ਲੋਕਾਂ ਨੇ ਕਤਲ ਨੂੰ ਇਸ ਕਰਕੇ ਜਾਇਜ਼ ਠਹਿਰਾ ਰਹੇ ਨੇ ਕਿਉਂਕਿ ਕਤਲ Hindu ਪਰਿਵਾਰ ਦੀ ਲੜਕੀ ਦਾ ਹੋਇਆ। ਇਹ Hindu ਪਰਿਵਾਰ ਦੇ ਲੜਕਿਆਂ ਦਾ ਲੜਕੀਆਂ ਦਾ Hindu ਪਰਿਵਾਰ ਦੇ ਬੱਚਿਆਂ ਦਾ ਕੋਈ ਕਤਲ ਹੈ ਨਵੀਂ ਗੱਲ ਨਹੀਂ ਹੈ। ਇਹਨਾਂ ਲੋਕਾਂ ਨੂੰ ਬਹਾਨਾ ਚਾਹੀਦਾ ਸਿਰਫ ਹਿੰਦੂ ਸਮਾਜ ਦੇ ਵਿਅਕਤੀ ਨੂੰ ਕਤਲ ਕਰਨ ਦਾ ਇਹ ਕੋਈ ਪਹਿਲਾ ਮੁੱਦਾ ਨਹੀਂ ਹੈ ਕਿ ਹਿੰਦੂ ਸਮਾਜ ਦਾ ਕੋਈ ਬੱਚਾ ਮਾਰਿਆ ਗਿਆ ਪੰਜਾਬ ਚ 90% ਲੋਕ ਜਿਹੜੇ ਹੈਗੇ ਆ ਉਹ ਸਾਰੇ ਉਹਨਾਂ ਦੀ ਸਪੋਰਟ ਕਰ ਰਹੇ ਆ 90% ਲੋਕ ਨਹੀਂ ਕਰ ਰਹੇ ਤੁਸੀਂ ਗਲਤ ਕਹਿੰਦੇ ਨਹੀਂ ਸਾਰੇ ਕਰ ਰਹੇ ਆ ਤੁਹਾਡੇ ਵਰਗੇ ਕੁਝ ਹੋਣਗੇ 5-10% ਜਿਹੜੇ ਸਪੋਰਟ ਨਹੀਂ ਕਰ ਰਹੇ ਬਟ ਮੈਕਸਿਮਮ ਲੋਕ ਉਹਨਾਂ ਦੀ ਸਪੋਰਟ ਕਰ ਰਹੇ ਆ ਕਿ ਹਾਂ ਵੀ ਸਹੀ ਕੀਤਾ ਜੋ ਕੀਤਾ ਸਹੀ ਕੀਤਾ ਜੇ ਸਹੀ ਚਲੋ ਜੇ ਉਹ ਸਹੀ ਕਹਿ ਰਹੇ ਆ ਮੈਂ ਕਹਿੰਨਾ ਆਪਣੀਆਂ ਜਿਹੜਾ ਉਹਨਾਂ ਦੇ ਪਰਿਵਾਰ ਦੀਆਂ ਧੀ ਆਇਆ ਲੱਚਰ ਤਾਂ ਫੁਲਾ ਰੀਆਂ ਗੰਧ ਫੁਲਾ ਰੀਆਂ ਕੀ ਹੋ ਗਿਆ ਉਹ ਉਹ ਲੱਚਰ ਤਾਂ ਨਹੀਂ ਉਹ ਸਰੀਰ ਦਿਖਾਣਾ ਨਹੀਂ ਹੈ ਉਹ ਗਲਤ ਨਹੀਂ ਹੈ ਮੈਨੂੰ ਦੱਸੋ ਕਮਲਪੌਰ ਨੇ ਇਹਨਾਂ ਦਾ ਗਲਤ ਕੁਝ ਵੀ ਦਿਖਾਇਆ ਕਮਲਪੌਰ ਪੂਰੇ ਕੱਪੜੇ 'ਚ ਵੀਡੀਓ ਬਣਾ ਰਹੀ ਹੈ ਨਾ ਹਾਂ ਬੋਲਦੀ ਜ਼ਰੂਰ ਉਹ ਗੰਧ ਸੀਗੀ ਗਲਤ ਬੋਲਦੀ ਜ਼ਰੂਰ ਸੀ ਪਰ ਗਲਤ ਦਿਖਾ ਕੁਝ ਨਹੀਂ ਸੀ ਸਹੀ ਗਲਤ ਕਰ ਕੁਝ ਨਹੀਂ ਸੀ ਜੀ ਕਮਲਪੌਰ ਜਿਸ ਦਿਨ ਉਹਦਾ ਕਤਲ ਹੁੰਦਾ ਉਸ ਤੋਂ ਇੱਕ ਦਿਨ ਪਹਿਲਾਂ ਸੋ ਉਹਨੇ ਆਪਣੇ ਇੰਸਟਾਗ੍ਰam ਤੇ ਇੱਕ ਪੋਸਟ ਵੀ ਪਾਈ ਸੀ ਕੀ ਆਪਣੇ ਵਿਆਹ ਦੀ ਪੋਸਟ ਪਾਈ ਸੀ ਕਿ ਮੇਰੇ ਵਿਆਹ ਦੀ ਗੱਲ ਚੱਲ ਰਹੀ ਹੈ ਮੈਂ ਵਿਆਹ ਕਰਾਉਣਾ ਚਾਹੁੰਨੀ ਆ ਤੇ ਜੇ ਘਰ ਦੇ ਲੱਭਣ ਕਿ ਕੋਈ ਠੀਕ ਹੈ ਨਹੀਂ ਮੈਂ ਬਾਹਰ ਜਾ ਕੇ ਵੱਸ ਜੂਗੀ ਤੇ ਉਸ ਤੋਂ ਬਾਅਦ ਅਗਲੇ ਦਿਨ ਉਹਦਾ ਕਤਲ ਹੋ ਜਾਂਦਾ ਸ਼ਾਇਦ 9 ਅਗਸਤ ਤਰੀਕ ਨੂੰ ਪੋਸਟ ਪਾਈ ਹੋਊਗੀ ਤੇ 10 ਤਰੀਕ ਨੂੰ ਉਹਦਾ ਕਤਲ ਹੋ ਜਾਂਦਾ ਉਹਨੂੰ ਕਿਵੇਂ ਦੇਖਦੇ ਨਹੀਂ ਤੇ ਫਿਰ ਤੁਸੀਂ ਆਪ ਸੋਚੋ ਕਿ ਹੋ ਸਕਦਾ ਉਹ ਵਿਆਹ ਤੋਂ ਬਾਰੇ ਚੀਜ਼ੇ ਛੱਡ ਜਾਂਦੀ ਉਹਨੂੰ ਸੁਧਰਨ ਦਾ ਮੌਕਾ ਦੇਣਾ ਚਾਹੀਦਾ ਸੀ ਨਾ ਉਹ ਜੇ ਉਹ ਲੜਕੀ ਪੋਸਟ ਪਾ ਰਹੀ ਆ ਕਿ ਮੈਂ ਵਿਆਹ ਤੋਂ ਬਾਅਦ ਬਾਹਰ ਜਾ ਕੇ ਸੈੱਟ ਹੋ ਜਾਾਂਗੀ ਹੋ ਸਕਦਾ ਉਹ ਛੱਡ ਜਾਂਦੀ ਉਹ ਮੰਨ ਲਓ ਪੰਜਾਬ ਹੀ ਉਹ ਛੱਡ ਜਾਂਦੀ ਫਿਰ ਕੀ ਕਰ ਲੈਂਦੇ ਸਿਆਣੇ ਕਹਿੰਦੇ ਕਿ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰਨਾ ਚਾਹੀਦਾ ਪਹਿਲਾਂ ਆਪਣੇ ਘਰ ਦੀ ਗੰਦਗੀ ਸਾਫ਼ ਕਰਨੀ ਚਾਹੀਦੀ ਹੈ ਫਿਰ ਬਾਹਰ ਝਾਕਣਾ ਚਾਹੀਦਾ ਉਹਨੇ ਸਿਰਫ ਕੋਰ ਨਾਮ ਰੱਖਿਆ ਸੀ ਇਸ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਜਿਹੜੀਆਂ ਰੀਅਲ ਦੇ ਵਿੱਚ ਕੋਰ ਨੇ ਗਿੱਲ ਨੇ ਗਰੇਵਾਲ ਨੇ ਉਹਨਾਂ ਦਾ ਉਹਨਾਂ ਦਾ ਤੁਸੀਂ ਹੱਥ ਵੀ ਨਹੀਂ ਪਾ ਰਹੇ ਨਹੀਂ ਪਰ ਇਹ ਤਾਂ ਹਿੰਦੂ ਸਮਾਜ ਦੇ ਬੱਚਿਆਂ ਨੂੰ ਹਿੰਦੂ ਸਮਾਜ ਦੀ ਫੈਮਿਲੀ ਨੂੰ ਹਿੰਦੂ ਸਮਾਜ ਦੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਇਹਨਾਂ ਵੱਲੋਂ ਇਹ ਲੋਕ ਕੀ ਕਰਦੇ ਆ ਬਾਣਾ ਪਾ ਲਿਆ ਖੁੱਲ ਕੇ ਗੁੰਡਾਗਰਦੀ ਕਰਦੇ ਆ ਆਪਣੇ ਆਪ ਨੂੰ ਲਾੜਦੀਆਂ ਫੌਜਾ ਦੱਸਦੇ ਆ ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਮੰਨਣਾ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਕਾਨੂੰਨ ਦਾ ਭੈ ਨਹੀਂ ਇਹ ਲੋਕ ਕਹਿੰਦੇ ਆ ਕਿ ਅਸੀਂ ਆਪਣਾ ਕਾਨੂੰਨ ਚਲਾਵਾਂਗੇ ਜੀ ਮੈਨੂੰ ਦੱਸੋ ਸੁਖਰਾ ਦੀ ਕੋਈ ਵੈਲਿਊ ਨਹੀਂ ਇਹਨਾਂ ਦੇ ਸਾਹਮਣੇ ਕਾਨੂੰਨ ਦੀ ਕੋਈ ਵੈਲਿਊ ਨਹੀਂ ਇਹ ਅੱਜ ਕਤਲ ਕਰਨ ਤੋਂ ਬਾਅਦ ਵੀ ਬੰਦਾ ਵੀਡੀਓ ਪਾ ਰਿਹਾ ਕਿ ਮੈਂ ਹਜੇ ਹੋਰ ਛੜਕਾਵਾਂਗਾ 2-4 2-4-5 ਹੋਰ ਛੜਕਾਵਾਂਗਾ ਹੋਰ ਮਾਰ ਕੇ ਮਾਰਾਂਗਾ ਕਿਉਂਕਿ ਇੱਕ ਦੀ ਸਜ਼ਾ ਵੀ ਓਨੀ ਹੈ ਤੇ 5 ਦੀ ਸਜ਼ਾ ਵੀ ਓਨੀ ਹੈ ਇਹ ਉਸ ਬੰਦੇ ਦਾ ਕਹਿਣਾ ਹੈ ਕਮਲ ਕੋ ਜਿਹੜੀ ਲੜਕੀ ਨੂੰ ਤੰਗ ਕਰ ਰਿਹਾ ਉਹ ਵੀ ਤੁਸੀਂ ਦੇਖੋ ਕੀ ਨਾਮ ਹੈ ਉਹਦਾ ਦੀਪਕਾ ਲੂਥਰਾ ਨੂੰ ਵੀ ਆਈ ਹੈ ਧਮਕੀ ਸੁਰਵੀਨ ਸੁਰਵੀਨ ਇਨਫਲੂਐਂਸਰ ਆ ਉਹਨਾਂ ਨੂੰ ਵੀ ਆਈ ਹੈ ਠੀਕ ਹੈ ਨਾ ਜਿਹੜੀ ਜਿਹੜੀ ਦੀਪਿਕਾ ਲੂਥਰਾ ਤੁਸੀਂ ਦੱਸ ਰਹੇ ਹੋ ਉਹ ਵੀ ਹਿੰਦੂ ਫੈਮਿਲੀ ਦੀ ਹੈ ਹੈ ਨਾ ਇਹਨਾਂ ਨੇ ਹਿੰਦੂ ਫੈਮਿਲੀ ਦੇ ਬੱਚੇ ਹੀ ਟਾਰਗੇਟ ਕਰਦੇ ਆ ਕਮਲ ਗੌਰ ਜਿਹੜੀ ਵੀਡੀਓ ਬਣਾ ਰਹੀ ਸੀ ਤੁਹਾਨੂੰ ਨੂੰ ਲੱਗਦਾ ਅਸਲ ਚ ਅਸਲ ਜੋ ਕੰਜਨ ਕੁਮਾਰੀ ਸੀ ਕੰਜਨ ਕੁਮਾਰੀ ਨੇ ਨਾ ਤੋਂ ਹੀ ਬਣਾ دی ਆਪਣੀ ਵੀਡੀਓ ਪਰ ਕਮਲ ਗੌਰ ਕਿਉਂ ਨੇ ਨਾਮ ਵਰਤਿਆ ਜੀ ਆਈਡੀ ਦੇ ਉੱਤੇ ਵੱਖ ਨਾਮ ਰੱਖੇ ਜਾਂਦੇ ਆ ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਨੇਮ ਤੁਸੀਂ ਧਰਮ ਹੀ ਚੇਂਜ ਕਰ ਰਹੇ ਹੋ ਕੰਚਨ ਕੁਮਾਰੀ ਤੋਂ ਕਮਲ ਕੋਰ ਬਣ ਰਹੀ ਹੈ ਮੇਰੀ ਸੁਣੋ ਕੋਈ ਵੀ ਹਿੰਦੂ ਸਿੱਖ ਨੂੰ ਆਪਣੇ ਆਪ ਨੂੰ ਵੱਖ ਨਹੀਂ ਸਮਝਦਾ ਕੋਈ ਹਿੰਦੂ ਸਿੱਖ ਨੂੰ ਆਪਣੇ ਆਪ ਤੋਂ ਵੱਖ ਨਹੀਂ ਸਮਝਦਾ ਇਹ ਜਿਹੜੇ ਖਾਲਿਸਤਾਨੀ ਮਾਈਂਡਡ ਬੰਦੇ ਨੇ ਇਹਨਾਂ ਨੇ ਇੱਕ ਵਿਚਾਰਧਾਰਾ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਦੇ ਅੰਦਰ ਪੈਦਾ ਕਰ ਦਿੱਤੀ ਕਿ ਜਿਹੜੇ ਸਿੱਖ ਆ ਉਹ ਹਿੰਦੂ ਨਹੀਂ ਆ ਜਿਸ ਟਾਈਮ ਸਿੱਖ ਪੰਥ ਸਾਂਝਾ ਗਿਆ ਸੀ ਉਸ ਸਮੇਂ ਹਰ ਹਿੰਦੂ ਪਰਿਵਾਰ ਦਾ ਵੱਡਾ ਲੜਕਾ ਸਿੱਖ ਪੰਥ ਵਾਸਤੇ ਦਿੱਤਾ ਗਿਆ ਸੀ ਫਰ ਜਿਹੜਾ ਸਿੱਖ ਨੇ ਹਿੰਦੂ ਹੀ ਨੇ ਹਿੰਦੂਆਂ ਵਿੱਚੋਂ ਨਿਕਲੇ ਨੇ ਅਸੀਂ ਉਹਨਾਂ ਨੂੰ ਆਪਣਾ ਭਰਾ ਮੰਨਦੇ ਆ ਪਰ ਉਹਨਾਂ ਦੀ ਵਿਚਾਰਧਾਰਾ ਵੱਖਰੀ ਹੁੰਦੀ ਜਾ ਰਹੀ ਆ ਕਿਉਂ ਕਿ ਖਾਲਿਸਤਾਨੀ ਮਾਈਂਡਡ ਲੋਕ ਕੁਛ ਅਥੇ ਰਲ ਗਏ ਨੇ ਬਾਹਰਲੀ ਫੰਡਿੰਗ ਵਾਸਤੇ ਉਹ ਇਹੋ ਜਿਹਾ ਕੰਮ ਕਰ ਲੈਣੇ ਜਿਹੜੇ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਭੜਕਾਇਆ ਜਾ ਰਿਹਾ ਖਾਲਿਸਤਾਨ ਦੇ ਨਾਂ ਤੇ ਜਦ ਕਿ ਉਹ ਜਾਣਦੇ ਆ ਕਿ ਨਾ ਤਾਂ ਖਾਲਿਸਤਾਨ ਬਣਨਾ ਨਾ ਬਣ ਸਕਦਾ ਨਾ ਬਣਿਆ ਖਾਲਿਸਤਾਨ ਇੱਕ ਡਿਫਰੈਂਟ ਇਸ਼ੂ ਆ ਉਸ ਤੋਂ ਅਲੱਗ ਢੀਪੇਟ ਹੋ ਸਕਦੀ ਆ ਜਿਹੜੇ ਖਾਲਿਸਤਾਨ ਮਾਈਂਡਡ ਲੋਕ ਆ ਉਹੀ ਲੋਕ ਇਹਨਾਂ ਨੂੰ ਸਪੋਰਟ ਕਰ ਰਹੇ ਆ ਕਿਉਂਕ ਕਿਸੇ ਨੇ ਹੱਤੇ ਦਾ ਕਤਲ ਕਰ ਦਿੱਤਾ ਤੂੰ ਕਿਸੇ ਹਿੰਦੂ ਨੂੰ ਮਾਰ ਦਿੱਤਾ ਉਹ ਯੋਧਾ ਤੁਸੀਂ ਮੈਨੂੰ ਦੱਸੋ ਤਿੰਨ ਜਣੇ ਨੇ ਰਲ ਕੇ ਇੱਕ ਜਨਾਨੀ ਮਾਰ ਦਿੱਤੀ ਉਹ ਕਿਧਰੋਂ ਯੋਧਾ ਹੋਇਆ ਫਿਰ ਜਿਹੜਾ ਅਮਰਤਪਾਲ ਮਹਿਰੋ ਸੀ ਇਹਨੇ ਆਪਣੀ ਪੂਰੀ ਤਿਆਰੀ ਰੱਖੀ ਹੋਈ ਸੀ ਵਿਦੇਸ਼ ਭੱਜਣ ਦੀ ਪੂਰੀ ਇਹਦੀ ਪਲਾਨਿੰਗ ਸੀਗੀ 3 ਘੰਟੇ ਬਾਅਦ ਇਹਦੀ ਫਲਾਈਟ ਸੀ ਕਤਲ ਕਰਨ ਤੋਂ 3 ਘੰਟੇ ਬਾਅਦ ਇਹ ਫਲਾਈਟ ਚੜ ਗਿਆ ਜਿਹੜੇ ਬਾਕੀ ਪਿੱਛੇ ਦੋਸ਼ ਗਏ ਉਹ ਅਰੈਸਟ ਹੋ ਗਏ ਉਹ ਸਾਰੀ ਉਮਰ ਜੇਲ੍ਹ ਭੁਗਤਣਗੇ ਜੇ ਤਾਂ ਉਹ ਵਿਆਹੇ ਹੋਏ ਨੇ ਉਹਨਾਂ ਦੇ ਬੱਚੇ ਰੋਲ ਜਾਣਗੇ ਜੇ ਕੁਆਰੇ ਨੇ ਤੇ ਮਾਂ ਵੀ ਰੋਲ ਜਾਣਗੇ ਆਪ ਤਾਂ ਵਿਦੇਸ਼ ਚਲਾ ਗਿਆ ਨਾ ਅਸੀਂ ਅੱਜ ਤੱਕ ਅਸੀਂ ਮੇਰੀ ਹਰ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਮੈਂ ਸਿੱਖ ਬੱਚਿਆਂ ਨੂੰ ਸਿੱਖ ਪਰਿਵਾਰਾਂ ਨੂੰ ਇਹੀ ਅਪੀਲ ਕਰਦੇ ਆਏ ਆਂ ਕਿ ਇਹਨਾਂ ਲੋਕਾਂ ਦੇ ਮਗਰ ਨਾ ਲੱਗੋ ਇਹਨਾਂ ਲੋਕਾਂ ਦੇ ਮਗਰ ਲੱਗ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ ਆਪਣੀਆਂ ਜ਼ਿੰਦਗੀਆਂ ਜੇਲ੍ਹਾਂ ਦੇ ਵਿੱਚ ਨਾ ਕੱਟੋ ਕਿਉਂਕਿ ਇਹਨਾਂ ਲੋਕਾਂ ਨਾਲ ਨਿਕਲ ਜਾਣਾ ਫਸ ਜਾਣਾ ਤੁਸੀਂ ਤੇ ਉਹੀ ਹੋ ਰਿਹਾ ਇਹ ਲੋਕ ਨਿਕਲ ਜਾਂਦੇ ਨੇ ਪਿੱਛੇ ਸਜ਼ਾ ਭੁਟਾਦੇ ਨੇ ਆਮ ਪਰਿਵਾਰਾਂ ਦੇ ਲੋਕ ਜਿਹੜੇ ਇਹਨਾਂ ਦੀਆਂ ਗੱਲਾਂ ਚਾਹ ਕੇ ਇਹਨਾਂ ਦਾ ਸਾਥ ਦੇ ਦਿੰਦੇ ਨੇ ਸੋ ਸੋਚਣਾ ਕਾਇਲ ਆ ਨਾ ਸਿੱਖ ਨੌਜਵਾਨ ਪੀੜੀ ਨੂੰ ਵੀ ਅੱਜ ਦੋ ਨੌਜਵਾਨ ਫਸ ਗਏ ਪੁਲਿਸ ਦੇ ਚੱਕਰ 'ਚ ਇਹ ਹਿੰਮਤ ਸੀ ਤੇ ਖੜਦਾ ਬਰਾਬਰ ਦਿੰਦਾ ਗ੍ਰਿਫਟਾਰੀ ਸਾਹਮਣਾ ਕਰਦਾ ਕਾਨੂੰਨ ਦਾ ਯਾ ਐਡੇ ਯੋਧਾ ਸੀ ਤੇ ਇੱਕ ਨੇ ਹੱਥੀ ਲੜਕੀ ਨੂੰ ਧੋਖੇ ਨਾਲ ਬਲਾ ਕੇ ਗਲ ਘੁੱਟ ਕੇ ਮਾਰ ਦੇਣ ਵਾਲਾ ਕੋਈ ਯੋਧਾ ਹੁੰਦਾ ਉਹਨੂੰ ਸੂਰਮਾ ਕਿਹਾ ਜਾ ਸਕਦਾ ਇਹਨਾਂ ਲੋਕਾਂ ਨੇ ਯੋਧਾ ਸ਼ਬਦ ਦੀ ਸੂਰਮਾ ਦੀ ਸ਼ਬਦ ਦੀ ਡੈਫੀਨੇਸ਼ਨ ਹੀ ਚੇਂਜ ਕਰਤੀ ਇਹ ਚਾਹੁੰਦੇ ਨੇ ਕਿ ਸਾਡੇ ਹਿਸਾਬ ਦੇ ਨਾਲ ਦੁਨੀਆ ਚੱਲੇ ਪੰਜਾਬ ਐ ਨਾ ਕੱਲਿਆ ਤਾਂ ਤੇ ਨਹੀਂ ਐ ਪੰਜਾਬ ਸਾਡਾ ਵੀ ਐ ਨਾ ਹਿੰਦੂਆਂ ਦਾ ਵੀ ਐ ਪੰਜਾਬ ਸੋ ਕਿਸੇ ਨੂੰ ਜੱਜ ਕਰਨਾ ਸਹੀ ਜਾਂ ਗਲਤ ਕਹਿਣਾ ਤੁਹਾਡੀ ਵਿਚਾਰਧਾਰਾ ਹੋ ਸਕਦੀ ਆ ਪਰ ਕਿਸੇ ਦੇ ਸਹੀ ਗਲਤ ਦਾ ਫੈਸਲਾ ਲੈ ਲੈਣਾ ਜਾਂ ਉਹਦਾ ਕਤਲ ਕਰ ਦੇਣਾ ਇਹ ਗਲਤ ਹੈ ਪਰ ਅੱਜ ਤੁਹਾਡੀ ਵਿਚਾਰਧਾਰਾ ਵਾਲੀ ਵਿਚਾਰਧਾਰਾ ਵਾਲੇ ਬੰਦੇ ਹੀ ਆ ਗੁਰਸਿਮਰਨ ਮੰਡੇ ਉਹ ਮਿਲਣ ਗਏ ਆ ਜੇ ਅੰਮ੍ਰਿਤਸਰ ਚ ਦੀਪਕਾ ਲੁਥਰਾ ਜਿਹੜੀ ਇਨਫਲੂਐਂਸਰ ਜੀ ਇਹਨਾਂ ਨੂੰ ਧਮਕੀ ਆਈ ਆ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਉਹ ਇੱਕ ਡਿਫਰੈਂਟ ਇਸ਼ੂ ਹੋ ਸਕਦਾ ਹੈ ਬਟ ਅਮ੍ਰਿਤਪਾਲ ਮਹਿਰੋਵਾਰੇ ਅੱਤਵਾਦੀ ਸ਼ਬਦ ਕਹਿਣਾ ਬਲੈਕਮੇਲਰ ਕਹਿਣਾ ਕਿ ਇਹਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਨਹੀਂ ਇਹੋ ਜੀ ਗੱਲ ਇਹ ਸਹੀ ਲੱਗਦੀ ਤੁਹਾਨੂੰ ਇਹ ਜੁੱਤੀਆਂ ਮਾਰਨੀਆਂ ਚਾਹੀਦੀਆਂ ਤੁਸੀਂ ਮੰਨਦੇ ਹੋ ਕਿ ਮੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਬਿਲਕੁਲ ਮਾਰੀ ਚਾਹੀਦੀਆਂ ਮੈਂ ਕਹਿੰਦਾ ਪੁਲਿਸ ਅਰੈਸਟ ਕਰੇ ਤੇ ਕੁੱਟ ਦੀ ਪਟਾ ਫੇਰਦੀ ਥਾਣੇ ਤੱਕ ਲੈ ਕੇ ਜਾਵੇ ਜਿਹੋ ਜਿਹੇ ਨੇ ਕਰਮ ਕੀਤੇ ਨੇ ਤੁਹਾਨੂੰ ਸਹੀ ਲੱਗਦਾ ਇਹ ਚੀਜ਼ ਜਿਉ ਗਲਤ ਨੇ ਤਾਂ ਉਹ ਜ਼ਰੂਰ ਜੁੱਤੀਆਂ ਮਾਰਨੀਆਂ ਚਾਹੀਦੀਆਂ ਨੇ ਉਹ ਕਾਨੂੰਨ ਦੇਖੂਗਾ ਕਿ ਸਹੀ ਹੈ ਕਿ ਗਲਤ ਹੈ ਤੁਸੀਂ ਦੇਖੇਗਾ ਫਿਰ ਉਹ ਇਹ ਲੋਕ ਕਿਉਂ ਨਹੀਂ ਸੋਚਦੇ ਕਿ ਕਾਨੂੰਨ ਦੇਖੇਗਾ ਅਸੀਂ ਲੋਕ ਤਾਂ ਮੰਨਦੇ ਆ ਕਾਨੂੰਨ ਨੂੰ ਅਸੀਂ ਸੰਵਿਧਾਨ ਦੇ ਪ੍ਰਤੀ ਆਸਥਾ ਰੱਖਦੇ ਆ ਕਾਨੂੰਨ ਦੇ ਹਿਸਾਬ ਦੇ ਨਾਲ ਚੱਲਣ ਵਾਲੇ ਬੰਦੇ ਆ ਅਸੀਂ ਸਾਨੂੰ ਪਤਾ ਕਿ ਕਾਨੂੰਨ ਜੋ ਕਰੇਗਾ ਸਹੀ ਕਰੇਗਾ ਜੇ ਕੰਮ ਕੋਈ ਗਲਤ ਸੀ ਤਾਂ ਇਹਨਾਂ ਨੇ ਉਹਦੇ ਖਿਲਾਫ ਕੋਈ ਵੀ ਕੰਪਲੇਂਟ ਕਿਸੇ ਥਾਣੇ 'ਚ ਦਿੱਤੀ? ਜੇ ਗਲਤ ਸੀ ਤਾਂ ਪਹਿਲਾਂ ਕਾਨੂੰਨ ਨੂੰ ਇਤਲਾਹ ਕਰਨੀ ਚਾਹੀਦੀ ਸੀ ਨਾ? ਨਹੀਂ ਨਹੀਂ। ਨੂੰ ਦੇਖਦਾ। ਬੜੀ ਵਾਰੀ ਹੋਇਆ ਕਿ ਕਮਲਕੌਰ ਨੂੰ ਦੀਪਕਾ ਲੁਧਰੋਂ ਨੂੰ ਤਾਂ ਬੁਲਾ ਕੇ ਮਾਫੀ ਤੱਕ ਮੰਗਵਾਈ ਗਈ ਆ ਤੇ ਉਹ ਸਮਝਾਣਾ ਹੀ ਸੀ ਨਾ। ਤੁਹਾਡੀ ਵਿਚਾਰਧਾਰਾ ਲੱਗ ਗਿਆ, ਮੇਰੀ ਵਿਚਾਰਧਾਰਾ ਲੱਗ ਗਿਆ। ਮੇਰੇ ਹਿਸਾਬ ਨਾਲ ਤੁਸੀਂ ਗਲਤ ਹੋ ਸਕਦੇਵੇਂ, ਤੁਸੀਂ ਤੁਹਾਡੇ ਹਿਸਾਬ ਨਾਲ ਤੁਸੀਂ ਸਹੀ ਹੋ। ਤੇ ਮੇਰਾ ਹੱਕ ਥੋੜੀ ਮੰਨਦਾ ਵੀ ਜੇ ਤੁਸੀਂ ਮੇਰੇ ਹਿਸਾਬ ਨਾਲ ਗਲਤ ਹੋ ਤਾਂ ਮੈਂ ਤੁਹਾਡਾ ਕਤਲ ਕਰ ਦਵਾਂ। ਕਾਨੂੰਨ ਦੇਖੇਗਾ ਨਾ ਇਸ ਚੀਜ਼ ਨੂੰ। ਜੇ ਕਾਨੂੰਨੋ ਚੀਜ਼ ਨੂੰ ਗਲਤ ਨਹੀਂ ਮੰਨਦਾ ਤਾਂ ਤੁਸੀਂ ਕੌਣ ਹੋਣੇ ਹੋ ਸਹੀ ਗਲਤ ਨੂੰ ਜੱਜ ਕਰਨ ਵਾਲੇ ਪੰਜਾਬ ਦੇ ਕੁਝ ਸਮਾਜ ਸੇਵੀ ਆ ਜਿਨ੍ਹਾਂ ਚ ਭਾਨਾ ਸਿੱਧੂ ਆ ਜਿਹੜੇ ਹਰਿਆਣਾ ਦੇ ਇੱਕ ਵਾਟਰ ਕੈਨ ਵਾਲਾ ਨਵਦੀਪ ਜਲਵੇੜਾ ਸਾਰੇ ਉਹਦੀ ਸਪੋਰਟ ਕਰ ਰਿਹਾ ਅਨਮੋਲ ਕਵੱਤਰਾ ਤੱਕ ਉਹਦੀ ਸਪੋਰਟ ਕਰ ਰਹੀ ਆ ਬੜੇ ਹੋਰ ਸਮਾਜ ਸੇਵੀ ਹੋਣਗੇ ਜਿਹੜੇ ਖੁੱਲ ਕੇ ਸਪੋਰਟ ਕਰ ਰਹੇ ਆ ਕਿ ਯਾਰ ਜੋ ਹੋਇਆ ਕਿ ਹਾਂ ਵੀ ਅਸੀਂ ਅੰਮ੍ਰਿਤਪਾਲ ਮੈਰੋ ਨਾਲ ਖੁੱਲ ਕੇ ਖੜੇ ਆ ਤਾਂ ਇਹਨਾਂ ਲੋਕਾਂ ਦਾ ਤੁਸੀਂ ਨਾਮ ਲੈ ਰਹੇ ਹੋ ਨਾ ਅਨਮੂਲਕ ਆਤਰਾ ਨੂੰ ਛੱਡ ਕੇ ਜਿਹੜੇ ਬਾਕੀ ਤੁਸੀਂ ਦੋ ਨਾਂ ਲਏ ਉਹਨਾਂ ਭਾਨਾ ਸਿੱਧੂ ਤੇ ਹੋਰ ਕਿਹਦਾ ਨਾਂ ਲਿਆ ਤੁਸੀਂ ਨਵਦੀਪ ਜਲਵੇੜਾ ਠੀਕ ਹੈ ਇਹ ਬੰਦੇ ਕਿਸਾਨ ਅੰਦੋਲਨ ਦੇ ਵਿੱਚ ਖੁੱਲ ਕੇ ਖਾਲਿਸਤਾਨ ਦਾ ਸਮਰਥਨ ਕਰਦੇ ਰਹੇ ਨੇ ਤੇ ਕਿਸੇ ਹਿੰਦੂ ਦੀ ਹੱਤਿਆ ਹੋਈ ਹੈ ਤੇ ਇਹ ਸਮਰਥਨ ਕਰਨਗੇ ਨਹੀਂ ਪਰ ਕਿਸਾਨ ਅੰਦੋਲਨ ਤੁਸੀਂ ਖਾਲਿਸਤਾਨ ਨਾਲ ਕਿੱਦਾਂ ਜੋੜ ਸਕਦੇ ਹੋ ਕਿਸਾਨ ਅੰਦੋਲਨ ਦੇ ਵਿੱਚ ਖਾਲਿਸਤਾਨ ਸੰਬੰਧੀ ਬਹੁਤ ਗੱਲਾਂ ਸਾਹਮਣੇ ਆਈਆਂ ਖਾਲਿਸਤਾਨ ਦੇ ਨਾਰੇ ਲੱਗਦੇ ਰਹੇ ਆ ਖਾਲਿਸਤਾਨ ਦੇ ਨਾਰੇ ਲੱਗਦੇ ਵੀ ਆ ਸਰਕਾਰ ਨੂੰ ਦਿਖਿਆ ਨਹੀਂ ਸਰਕਾਰ ਤਾਂ ਜੋਗੀ ਸਰਕਾਰ ਦੀ ਮਜਬੂਰੀ ਹੈ ਸਰਕਾਰ ਦੀ ਮਜਬੂਰੀ ਹੈ ਕਿਉਂਕਿ ਵਿਪੱਖਸ਼ ਗੰਦਾ ਸਾਡੇ ਦੇਸ਼ ਦਾ ਸਾਡੇ ਦੇਸ਼ ਦਾ ਵਿਪੱਖਸ਼ ਬਹੁਤ ਗੰਦਾ ਆ ਉਹਨਾਂ ਦੀ ਇੱਕੋ ਹੀ ਥਿਉਰੀ ਹੈ ਕਿ ਕਿਸੇ ਤਰ੍ਹਾਂ ਸੈਂਟਰ ਗਵਰਨਮੈਂਟ ਨੂੰ ਸਿੱਟਿਆ ਜਾਵੇ ਉਹਦੇ ਵਾਸਤੇ ਉਹ ਕਿਸੇ ਵੀ ਹੱਦ ਤੱਕ ਗਰਨ ਤਿਆਰ ਹੈ ਜਿੱਥੇ ਵਿਪੱਖਸ਼ ਗੰਦਾ ਹੋਵੇ ਨਾ ਉੱਥੇ ਸਰਕਾਰਾਂ ਨੂੰ ਝੁਕਣਾ ਹੀ ਪੈਂਦਾ ਹੁੰਦਾ ਕਿਉਂਕਿ ਸਰਕਾਰਾਂ ਨੂੰ ਇਕੱਲੇ ਇੱਕੋ ਸਮਾਜ ਨੂੰ ਨਹੀਂ ਦੇਖਣਾ ਉਹਨਾਂ ਨੇ ਸਾਰੇ ਦੇਸ਼ ਨੂੰ ਇਕੱਠੇ ਕਰਕੇ ਚੱਲਣਾ ਮੈਂ ਕਮਲ ਕੋਰ ਦੇ ਕਤਲ ਦੀ ਸਪੋਰਟ ਨਹੀਂ ਕਰਦਾ ਨਾ ਕਿਸੇ ਨੂੰ ਵੀ ਕਰਨੀ ਚਾਹੀਦੀ ਹੈ ਜਿਹੜੇ ਕਤਲ ਦੀ ਸਪੋਰਟ ਕਰ ਰਹੇ ਨੇ ਉਹ ਵੀ ਬੰਦੇ ਗਲਤ ਨੇ ਇਹ ਸਪੋਰਟ ਕਰ ਰਹੇ ਨੇ ਇਹਦਾ ਮਤਲਬ ਉਹ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਹੱਲਾਸ਼ੇਰੀ ਦੇ ਰਹੇ ਨੇ ਕਿ ਇਹੋ ਜਿਹਾ ਕੁਝ ਵੀ ਦੇਖਦੇ ਤੇ ਕਤਲ ਕਰ ਦਿਓ ਮਤਲਬ ਉਹ ਘਰ ਛੋਟੀ ਵੱਡੀ ਗੱਲ ਤੇ ਕਤਲ ਕਰ ਦਿਓ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਸੰਸਥਾ ਉਹਦੇ ਜਥੇਦਾਰ ਤੱਕ ਕਹਿ ਰਹੇ ਆ ਕਿ ਲਚਰਤਾ ਸਮਾਪਤ ਹੋਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ ਜੀ ਉਹਨਾਂ ਦਾ ਅੱਜ ਲੇਟੈਸਟ ਬਿਆਨ ਹੈ ਇਸ ਮੁੱਦੇ ਤੇ ਕਿ ਜੋ ਹੋਇਆ ਸਹੀ ਹੋਇਆ ਤਾਂ ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਤੁਸੀਂ ਗਲਤ ਕਿੱਦਾਂ ਠਹਿਰਾ ਸਕਦੇ ਹੋ ਫੇਰ ਮੈਂ ਫੇਰ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵਿਚਾਰਧਾਰਾ ਆਪਣੀ ਆਪਣੀ ਹੈ ਮੇਰੀ ਵਿਚਾਰਧਾਰਾ ਲੱਗ ਗਿਆ ਜੱਥੇਦਾਰ ਸਾਹਿਬ ਦੀ ਵਿਚਾਰਧਾਰਾ ਲੱਗ ਗਿਆ ਜੇ ਜੱਥੇਦਾਰ ਸਾਹਿਬ ਨੂੰ ਇਹ ਸਹੀ ਲੱਗਦਾ ਤੇ ਜੱਥੇਦਾਰ ਸਾਹਿਬ ਸਟੇਜ ਦੇ ਉੱਤੇ ਅਨਾਉਂਸ ਕਰ ਦੇਣ ਕਿ ਭਾਈ ਜਿਹਨੂੰ ਕੋਈ ਇਹੋ ਜੀ ਗੱਲ ਨਜ਼ਰ ਆਦੀ ਹੈ ਲੈ ਚੋ ਉਹ ਬੰਦਾ ਕਤਲ ਕਰ ਦੇਵੇ ਫਿਰ ਤਾਂ ਹਰ ਬੰਦੇ ਨੂੰ ਉੱਠ ਕੇ ਕਤਲ ਕਰ ਦੇਣਾ ਚਾਹੀਦਾ ਫਿਰ ਤਾਂ ਇਕੱਲਾ ਇਕੱਲਾ ਬੰਦਾ ਉੱਠ ਕੇ ਕਤਲ ਕਰਨੇ ਸ਼ੁਰੂ ਕਰ ਦੇਗਾ ਜੇ ਆਪਾਂ ਕਿਸੇ ਦੇ ਕਤਲ ਨੂੰ ਸਹੀ ਠਹਿਰਾਣਾ ਸ਼ੁਰੂ ਕਰ ਦਾਂਗੇ ਕਾਤਲ ਨੂੰ ਪ੍ਰੋਮੋਟ ਕਰਨਾ ਸ਼ੁਰੂ ਕਰ ਦਾਂਗੇ ਫਿਰ ਤਾਂ ਜਣਾ ਖੜਾ ਉੱਠੇਗਾ ਕਿਸੇ ਦਾ ਵੀ ਕਤਲ ਕਰ ਦੇਗਾ ਉਹਨਾਂ ਦੇ ਹਿਸਾਬ ਦੇ ਨਾਲ ਜੇ ਅਹ ਕੰਚਨ ਕੁਮਾਰੀ ਗਲਤ ਸੀ ਉਹਨੇ ਕਤਲ ਕਰ ਦਿੱਤਾ ਸੰਨੀ ਲਿਯੋਨੀ ਨੇ ਈਸਾਈ ਨਾਮ ਰੱਖਿਆ ਹੋਇਆ ਕਿਸੇ ਈਸਾਈ ਨੇ ਤਾਂ ਉਹਦਾ ਕਤਲ ਨਹੀਂ ਕਰ ਦਿੱਤਾ ਮੈਂ ਦੱਸੋ ਨਾ ਕਿ ਇਹਨਾਂ ਲੋਕਾਂ ਨੂੰ ਤਕਲੀਫ ਹੁੰਦੀ ਆ ਜਿਹੜਾ ਇਹ ਜਿਹੜਾ ਅਮਰਤਪਾਲ ਮਹਿਰਾ ਤੁਸੀਂ ਦੱਸ ਰਹੇ ਆ ਇਹ ਪਹਿਲਾਂ ਮੁਸਲਮਾਨ ਸੀ ਹੁਣ ਇਹ ਨਿਹੰਗ ਸਿੰਘ ਬਣ ਗਿਆ ਵਿਚਾਰਤਾ ਉਹੀ ਰਹੀ ਨਾ ਜਿਹਦੀ ਕਿ ਜਿਹੜਾ ਸਾਡੀ ਨਹੀਂ ਮੰਨਦਾ ਉਹਦਾ ਕਤਲ ਕਰ ਦਿਓ ਇਹੋ ਸੋਚਦਾ ਉਹ ਪੰਜਾਬ ਪ੍ਰਤੀ ਆਪਣਾ ਦਰਦ ਰੱਖਦੇ ਹੋਣ ਕੀ ਲੈਕਚਰ ਤਾਂ ਨਹੀਂ ਆਣੀ ਕੱਲ ਨੂੰ ਉਹਨਾਂ ਦੀ 3 ਭੈਣਾਂ ਨੇ ਵੀਡੀਓ ਦੇਖਣੀ ਆ ਕਿਸ ਵੀਡੀਓ ਦਾ ਕੋਈ ਵੀ ਦੇਖ ਸਕਦਾ ਜੂ ਨਹੀਂ ਉਹਨਾਂ ਦੇ ਫੋਲੋਅਰ ਦੀ ਦੇਖਣਗੇ ਤਾਂ ਮਾੜਾ ਸਰ ਦਾ ਪਾਊਗਾ ਨਾ ਉਹਨਾਂ ਤੇ ਮੇਰੀ ਗੱਲ ਸੁਣੋ ਜੇ ਤੁਹਾਡੇ ਮੋਬਾਈਲ ਦੇ ਉੱਤੇ ਵੀਡੀਓ ਆ ਰਹੀ ਹੈ ਕਿਸੇ ਤਰ੍ਹਾਂ ਦੀ ਤੁਸੀਂ ਉਹਨੂੰ ਅਨਫੋਲੋ ਕਰ ਦਿਓ ਤੁਹਾਡੇ ਮੋਬਾਈਲ ਤੇ ਵੀਡੀਓ ਦੁਬਾਰਾ ਨਹੀਂ ਆਏਗੀ ਅਨਫੋਲੋ ਕਰ ਵੀ ਦਈਏ ਜਦੋਂ ਆਪਾਂ ਸਕਰੋਲ ਕਰਾਂਗੇ ਕਿਤੇ ਨਾ ਕਿਤੇ ਵੀਡੀਓ ਉਹ ਨਹੀਂ ਆਊਗੀ ਕੋਈ ਹੋਰ ਆਜੂਗੀ ਵੀਡੀਓ ਤਾਂ ਆਈ ਜਾਣੀ ਆ ਅਨਫੋਲੋ ਕਰ ਦਿਓ ਨਾ ਜਿਹੜੀ ਤੁਹਾਨੂੰ ਵੀਡੀਓ ਗਲਤ ਲੱਗਦੀ ਪੈਨੂੰ ਅਨਫੋਲੋ ਕਰ ਦਿਓ ਅਨਫੋਲੋ ਕਰ ਵੀ ਦਾਂਗੇ ਪਰ ਜ ਨੀਆਂ ਦੀ ਬਿਲਕੁਲ ਨੀਆਂ ਦੀ ਜੇ ਤੁਸੀਂ ਅਨਫੋਲੋ ਕਰਦੇ ਹੋਗੇ ਉਸ ਤੋਂ ਬਾਅਦ ਵੀਡੀਓ ਨਹੀਂ ਆਏਗੀ ਤੁਸੀਂ ਜਿਹੜੀ ਵੀਡੀਓ ਨੂੰ ਜ਼ਿਆਦਾ ਦੇਖਣਾ ਸ਼ੁਰੂ ਕਰ ਦਿੰਦੇ ਹੋ ਉਸੇ ਤਰ੍ਹਾਂ ਦੀ ਵੀਡੀਓ ਤੁਹਾਨੂੰ ਆਣੀ ਸ਼ੁਰੂ ਹੋ ਜਾਂਦੀ ਹੈ ਤੁਸੀਂ ਕਦੇ ਵੀ ਇਹ ਚੀਜ਼ ਚੈੱਕ ਕਰ ਲਿਓ ਤੁਸੀਂ ਜਿਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣੀਆਂ ਸ਼ੁਰੂ ਕਰ ਦੋਗੇ ਉਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਮੋਬਾਈਲ ਦੇ ਉੱਤੇ ਨੈਟ ਦੇ ਉੱਤੇ ਆਣੀ ਸ਼ੁਰੂ ਹੋ ਜਾਂਦੀ ਹੈ ਤੁਸੀਂ ਉਹਨੂੰ ਅਨਫੋਲੋ ਕਰਦੇ ਹੋਗੇ ਨਹੀਂ ਦੇਖੋਗੇ નોਟ ਇੰਟਰਸਟਿਡ ਕਰਦੇ ਹੋਗੇ ਤਾਂ ਵੀਡੀਓ ਬੰਦ ਹੋ ਜਾਏਗੀ ਆਣੀ ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਕਤਲ ਕਰਦੇ ਹੋ ਅੱਜ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਸਰਵੀਨ ਨਾਮ ਦੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਖੁੱਲ ਕੇ ਕਿਹਾ ਕਿ ਮੈਂ ਕਿਸੇ ਦਾ ਦੀ ਮਾਫੀ ਨਹੀਂ ਮੰਗੀ ਇਹਨਾਂ ਤੋਂ ਤੇ ਜੇ ਮਾਫੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਮੇਰੇ ਕਦੇ ਨਾ ਤਾਂ ਇਹ ਆਟਾ ਪਹਿਲੇ ਦਿੰਦੇ ਸੀ ਤੇ ਨਾ ਹੀ ਹੁਣ ਦਿੰਦੇ ਆ ਤੇ ਉਹਦੇ ਤੇ ਕੀ ਕਹਿਣਾ ਠੀਕ ਹੈ ਉਹਦੇ ਉਹਦਾ ਆਪਣਾ ਸਿਸਟਮ ਹੈ ਨਾ ਉਹਨੇ ਦੇਖਣਾ ਕਿ ਉਹਨੇ ਕੀ ਕਰਨਾ ਉਹਦੀ ਲਾਈਫ ਤੇ ਉਹਦਾ ਹੱਕ ਹੈ ਨਾ ਕਿ ਮੇਰਾ ਜਾਂ ਤੁਹਾਡਾ ਜਾਂ ਕਿਸੇ ਤੀਜੇ ਬੰਦੇ ਦਾ ਹੱਕ ਹੈ ਕਿ ਮੈਂ ਉਹਨੂੰ ਆਪਣੇ ਹਿਸਾਬ ਨਾਲ ਚਲਾ ਸਕਾਂ ਟਿਪਿਕਲੀ ਉੱਥਰ ਆ ਜਿਨ੍ਹਾਂ ਨੂੰ ਧਮਕੀ ਆਂਦੀ ਹੈ ਪਹਿਲੇ ਧਮਕੀ ਆਂਦੀ ਹੈ ਤੇ ਹੁਣ ਉਹਨਾਂ ਨੂੰ ਈਮੇਲ ਰਾਹੀਂ ਵੀ ਇੱਕ ਧਮਕੀ ਆਈ ਹੈ ਮਰੇ ਅਮਰਿਤਪਾਲ ਦੇ ਸਾਥੀ ਵੱਲੋਂ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਹੁਣ ਕਿਹਾ ਗਿਆ ਕਿ ਸ਼ਾਇਦ ਉਹਨਾਂ ਨੇ ਸਿਕਿਉਰਿਟੀ ਤੱਕ ਦੇ ਦਿੱਤੀ ਗਈ ਹੈ ਉਹਨਾਂ ਦੇ ਘਰ ਦੇ ਬਾਹਰ ਉਸ ਚੀਜ਼ ਨੂੰ ਕਿਵੇਂ ਦੇਖੀ ਕਿ ਉਹਨਾਂ ਦਾ ਤਾਂ ਕਾਰੋਬਾਰ ਨਿਕਲਣਾ ਹੁਣ ਬੰਦ ਹੋ ਗਿਆ ਨਹੀਂ ਦੇਖੋ ਪਤਾ ਕਿ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਹਿੰਦੂ ਸਮਾਜ ਦੇ ਬੱਚਿਆਂ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਹਿੰਦੂ ਸਮਾਜ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਦੀਪਿਕਾ ਲੂਥਰਾ ਨੂੰ ਧਮਕੀ ਬਾਰ-ਬਾਰ ਦਿੱਤੀ ਜਾ ਰਹੀ ਹੈ ਪਹਿਲਾਂ ਵੀ ਇਹ ਜਿਹੜੀ ਲੜਕੀ ਮਾਰੀ ਹੈ ਇਹ ਵੀ ਹਿੰਦੂ ਸਮਾਜ ਚੋਂ ਸੀ ਦੀਪਿਕਾ ਲੂਥਰਾ ਇੱਕ ਨਹੀਂ ਐ ਦੋ ਨਹੀਂ ਐ ਹਜ਼ਾਰਾਂ ਉਦਾਹਰਨਾਂ ਇਹੋ ਜੇ ਪਏ ਨੇ ਕਿਤੇ ਕੋਈ ਫੌਜੀ ਗੁਰਦੁਆਰੇ ਦੇ ਵਿੱਚ ਰਾਤ ਕੱਟਣ ਆ ਜਾਂਦਾ ਉਹਨੂੰ ਸਵੇਰੇ ਉੱਠ ਕੇ ਜ਼ਬਰਦਸਤੀ ਮੋਟਰਸਾਈਕਲ ਦੇ ਵਿੱਚ ਆਇਆ ਜਾਂਦਾ ਉਹਦਾ ਕਤਲ ਕਰ ਦਿੱਤਾ ਜਾਂਦਾ ਬਾਅਦ ਚ ਇਹ ਕਿਹਾ ਜਾਂਦਾ ਕਿ ਉਹ ਬੇਅਦਬੀ ਕਰਨ ਆਇਆ ਸੀ ਇਹ ਹਿੰਦੂ ਪਰਿਵਾਰ ਨੂੰ ਹਿੰਦੂ ਸਮਾਜ ਨੂੰ ਟਾਰਗੇਟ ਕਰਦੇ ਨੇ ਇਹ ਲੋਕ ਜਿਹੜੇ ਖਾਲਿਸਤਾਨੀ ਮਾਈਂਡਡ ਲੋਕ ਨੇ ਇਹ ਹਿੰਦੂ ਪਰਿਵਾਰ ਨੂੰ ਹਿੰਦੂ ਸਮਾਜ ਨੂੰ ਟਾਰਗੇਟ ਕਰਦੇ ਨੇ ਕੋਈ ਪਹਿਲਾ ਮੁੱਦਾ ਨਹੀਂ ਐ ਕਿ ਹਿੰਦੂ ਸਮਾਜ ਦਾ ਕੋਈ ਬੰਦਾ ਮਾਰਿਆ ਗਿਆ ਇਹ ਏਡਾ ਕਤਲ ਹੋ ਗਿਆ ਕਮਲਕੌਰ ਦਾ ਕਤਲ ਹੋ ਜਾਂਦਾ ਉਸ ਤੋਂ ਬਾਅਦ ਇੰਨੀ ਪੂਰੀ ਸੋਸ਼ਲ ਮੀਡੀਆ ਤੇ ਪੂਰੀ ਗੱਲ ਚੱਲਦੀ ਐ ਇਸ ਬਾਰੇ ਪਰ ਪੋਲੀਟੀਕਲ ਪਾਰਟੀਆਂ ਪੰਜਾਬ ਦੀ ਕੋਈ ਵੀ ਪਾਰਟੀ ਹੋਵੇ ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਇਸ ਉੱਤੇ ਬਿਆਨ ਤੱਕ ਨਹੀਂ ਦਿੱਤਾ ਗਿਆ ਇਲੈਕਸ਼ਨ ਇਲੈਕਸ਼ਨ ਦਾ ਦੌਰ ਹੈ ਭਾਜੀ ਕਿਸੇ ਵੀ ਪਾਰਟੀ ਨੂੰ ਪਤਾ ਵੀ ਜੇ ਇਹ ਜਿਹੜੀ ਨਿਊਜ਼ ਹੈ ਇਹ ਜਿਹੜਾ ਮੈਟਰ ਹੈ ਸਿੱਖ ਨਾਲ ਸਿੱਖਾਂ ਦੇ ਨਾਲ ਸੰਬੰਧਿਤ ਹੈ ਕੋਈ ਵੀ ਪਾਰਟੀ ਇਹਦੇ ਖਿਲਾਫ ਕਿਸੇ ਤਰ੍ਹਾਂ ਦਾ ਵੀ ਬਿਆਨ ਦੇਗੀ ਤਾਂ ਉਹਨੂੰ ਪਤਾ ਵੀ ਸਾਡੀ ਸਿੱਖ ਬੋਟ ਟੁੱਟ ਜਾਣੀ ਹੈ ਲੀਡਰੀ ਤੋਂ ਗੰਦਾ ਇਹ ਜਿਹੜੀ ਰਾਜਨੀਤਿਕ ਪਾਰਟੀ ਹੈ ਨਾ ਰਾਜਨੀਤੀ ਤੋਂ ਗੰਦਾ ਕੁਝ ਵੀ ਨਹੀਂ ਹੈ ਇਹ ਲੋਕ ਆਪਣਾ ਮਤਲਬ ਦੇਖ ਕੇ ਆਪਣਾ ਫਾਇਦਾ ਨੁਕਸਾਨ ਦੇਖ ਕੇ ਫੇਰ ਮੂੰਹ ਖੋਲਦੇ ਨੇ ਚਾਹੇ ਕੋਈ ਵੀ ਪਾਰਟੀ ਹੈ ਪੰਜਾਬੀ ਲਾਈਵ ਟੀਵੀ 24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਇੱਕ ਪੱਕਦੇ ਹੋਏ ਮੁੱਦੇ ਤੇ ਕਮਲ ਕੌਰ ਜਿਸ ਦਾ ਕੀ ਬੀਤੇ ਥੋੜੇ ਦਿਨ ਪਹਿਲੇ ਕਤਲ ਕਰ ਦਿੱਤਾ ਜਾਂਦਾ ਹੈ ਜਿਸ ਨੂੰ ਕਿ ਕੁਝ ਲੋਕੀ ਸਹੀ ਠਹਿਰਾ ਰਹੇ ਨੇ ਕੁਝ ਲੋਕੀ ਗਲਤ ਠਹਿਰਾ ਰਹੇ ਨੇ ਅੱਜ ਸਾਡੇ ਨਾਲ ਮੌਜੂਦ ਨੇ ਹਿੰਦੂ ਆਗੂ ਰੋਹਿਤ ਬਰਮਾ ਜੀ ਅਸੀਂ ਉਹਨਾਂ ਨਾਲ ਜਾਣਦੇ ਹਾਂ ਕਿ ਉਹਨਾਂ ਦੀ ਕੀ ਰਾਏ ਹੈ ਇਸ ਬਾਰੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਇਕੱਠਿਆਂ ਨੂੰ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ ਰੋਹਿਤ ਵਰਮਾ ਜੀ ਅੱਜ ਅਸੀਂ ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਕਮਲਕੌਰ ਜਿਸ ਦਾ ਕੀ ਕੁਝ ਦਿਨ ਪਹਿਲੇ ਕਤਲ ਕਰ ਦਿੱਤਾ ਜਾਂਦਾ ਤੁਸੀਂ ਉਹਨੂੰ ਸਹੀ ਠਹਿਰਨ ਨੇ ਆ ਤੁਹਾਡੇ ਕੀ ਰਾਏ ਉਸ ਤੇ ਭਾਜੀ ਬਿਲਕੁਲ ਗਲਤ ਹੈ ਉਹਨੂੰ ਕਿੱਦਾਂ ਸਹੀ ਠਹਿਰਾ ਸਕਦਾ ਕੋਈ ਉਸ ਕਤਲ ਕਿਸੇ ਨੂੰ ਕਿਸੇ ਦੇ ਕਤਲ ਨੂੰ ਕਿੱਦਾਂ ਪ੍ਰਮੋਟ ਕਰ ਸਕਦਾ ਕੋਈ ਮੈਂ ਤਾਂ ਹੈਰਾਨ ਆ سوشل ਮੀਡੀਆ ਦੇ ਉੱਤੇ ਚੀਜ਼ਾਂ ਦੇਖ ਕੇ ਕਿ ਕੁਝ ਜਿਹੜੇ ਸਿੱਖ ਬੁੱਧੀ ਜੀ ਵੀ ਆਪੇ ਆਪ ਨੂੰ ਕਹਾਂਦੇ ਨੇ ਉਹ ਇਸ ਕਤਲ ਨੂੰ ਪ੍ਰੋਮੋਟ ਕਰ ਰਹੇ ਨੇ ਸਹੀ ਦੱਸ ਰਹੇ ਨੇ ਹੈਨਾ ਤੇ ਇਹ ਜਿਹੜਾ ਨਿਹੰਗ ਹੈ ਕੀ ਨਾਮ ਸੀ ਇਹਦਾ ਅਮਰਿਤਪਾਲ ਮਹਿਰੋ ਅਮਰਿਤਪਾਲ ਮਹਿਰੋ ਅਮਰਿਤਪਾਲ ਮਹਿਰੋ ਜਿਹੜਾ ਬੰਦਾ ਆ ਤੇ ਇਹਦੇ ਜਿਹੜੇ ਦੋ ਸਾਥੀ ਆ ਇਹਨਾਂ ਨੇ ਉਸ ਨੂੰ ਧੋਖੇ ਦੇ ਨਾਲ ਬੁਲਾਇਆ ਪ੍ਰੋਮੋਸ਼ਨ ਦਾ ਲਾਲਚ ਦੇ ਕੇ ਵੀ ਅਸੀਂ ਪ੍ਰੋਮੋਸ਼ਨ ਕਰਾਣੀ ਹੈ ਉੱਥੇ ਜਾ ਕੇ ਇਹਨਾਂ ਨੇ ਧੋਖੇ ਦੇ ਨਾਲ ਉਹਦਾ ਕਤਲ ਕਰਿਆ